ਡਿਵੀਜ਼ਨ ਆਗੂ ਸਾਹਿਬਾਨ ਅਤੇ ਪਿਆਰੇ ਸਾਥੀਓ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੁਲਾਰੇ ਸਭ ਕੁਝ ਬਿਆਨ ਕਰਕੇ ਗਏ ਆ, ਸਰਕਾਰ ਦੀਆਂ ਕੀ ਨੀਤੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਇਹ ਪ੍ਰਪੋਜ਼ਲਾਂ ਲੈ ਕੇ ਆ ਰਹੇ ਨੇ ਤੇ ਕੀ ਕਹਿ ਕੇ ਇਹ ਲੋਕਾਂ ਨੂੰ ਭਰਮਾ ਕੇ ਸੱਤਾ ਦੇ ਵਿੱਚ ਆਏ ਸੀ। ਸੋ ਮੈਂ ਇੱਕ ਦੋ ਗੱਲਾਂ ਕਰਾਂਗਾ ਕਿ ਜਦੋਂ ਸਮਾਰਟ ਮੀਟਰਾਂ ਦੀ ਗੱਲ ਚੱਲੀ ਸੀ, ਉਹਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ, ਜਿਹਦੇ ਸਦਕਾ ਪਿੰਡਾਂ ਦੇ ਵਿੱਚ, ਕਿਉਂਕਿ ਪਹਿਲਾਂ ਇਹਨਾਂ ਦੀ ਪਲੈਨਿੰਗ ਇਹ ਸੀ ਕਿ ਸਾਰੇ ਮੀਟਰ ਬਦਲ ਕੇ ਸਮਾਰਟ ਮੀਟਰ ਲਾ ਦਿਓ, ਪਰ ਉਹ ਕਿਸਾਨ ਜਥੇਬੰਦੀਆਂ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਦੇ ਵਿਰੋਧ ਦੇ ਕਾਰਨ ਉਸ ਵਿੱਚ ਇਹ ਸਫਲ ਨਹੀਂ ਹੋ ਸਕੇ। ਪਰ ਹੁਣ ਇਹ ਜਿੰਨੇ ਵੀ ਨਵੇਂ ਮੀਟਰ ਨੇ ਜਾਂ ਕੋਈ ਮੀਟਰ ਸੜ ਜਾਂਦਾ, ਪੀਡੀਸੀਓ ਆ, ਕੁਛ ਵੀ ਆ, ਜਾਂ ਸਰਕਾਰੀ ਅਦਾਰਿਆਂ ਵਿੱਚ ਇਹ ਲਗਾ ਰਹੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਸਰਕਾਰੀ ਮੀਟਰ, ਜਿਹੜਾ ਚਿੱਪ ਵਾਲਾ ਮੀਟਰ ਆਪਾਂ ਸਮਾਰਟ ਮੀਟਰ ਕਹਿੰਦੇ ਆ, ਉਹਦਾ ਪਰਪਸ ਕੀ ਸੀ ਲਿਆਉਣ ਦਾ? ਸਾਥੀਓ, ਜਦੋਂ B S N L company ਆਈ, ਉਦੋਂ ਪਹਿਲਾਂ ਸਾਰੇ ਹੀ ਖਪਤਕਾਰ ਆਪਾਂ ਸਰਕਾਰੀ ਜਿਹੜੀ ਇੱਕ ਇਹ ਮਹਿਕਮਾ ਸੀ ਦੂਰ ਸੰਚਾਰ ਵਾਲਾ, ਉਹਦੇ ਆਪਾਂ ਖਪਤਕਾਰ ਹੁੰਦੇ ਸੀ। ਹੌਲੀ ਹੌਲੀ ਕੀ ਹੋਇਆ, ਇਹ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਆਂ ਆਈਆਂ, ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਏਅਰਟੈਲ ਜਾਂ ਹੋਰ ਸ਼ੁਰੂਆਤ ਕੀਤੀ, ਉਹਨਾਂ ਨੂੰ ਮੁਕਾਬਲੇ ਵਿੱਚ ਲਿਆ ਕੇ ਖੜੇ ਕੀਤਾ, ਜਿਹਦਾ ਸਿੱਟਾ ਕੀ ਹੋਇਆ, ਉਹਨਾਂ ਦੇ ਮੁਕਾਬਲੇ ਇਹਨਾਂ ਨੇ ਘੱਟ ਰੇਟਾਂ ਤੇ ਜਿਹੜੇ ਸੀਗੇ ਰੀਚਾਰਜ ਕਰਨੇ ਸ਼ੁਰੂ ਕੀਤੇ, ਕਿਉਂਕਿ ਲੋਕ ਆ ਉਹ ਦੂਰ ਅੰਦੇਸੀ ਨਹੀਂ ਰੱਖਦੇ। ਉਹਨਾਂ ਨੇ ਧੜਾ ਧੜ ਆਪਾਂ ਕਨੈਕਸ਼ਨ ਕਟਵਾਏ ਤੇ ਪ੍ਰਾਈਵੇਟ ਕੰਪਨੀਆਂ ਦੇ ਸਾਰਿਆਂ ਨੇ ਕਨੈਕਸ਼ਨ ਲੈ ਲਏ, ਜਿਹਦਾ ਰਿਜ਼ਲਟ ਕੀ ਹੋਇਆ, ਉਹ ਜਿਹੜੀ ਸਾਡੀ ਸਰਕਾਰੀ ਅਦਾਰਾ ਸੀ ਉਹਦਾ ਕੁਝ ਹੀ ਸਾਲਾਂ ਦੇ ਵਿੱਚ ਭੋਗ ਪੈ ਗਿਆ। ਅੱਜ ਜਿੰਨੇ ਵੀ ਤੁਸੀਂ ਬੈਠੇ ਹੋ, ਤੁਸੀਂ ਕੋਈ ਸਾਥੀ ਹੱਥ ਖੜ ਕੇ ਕਰਾ ਖੜਾ ਕਰਕੇ ਦੱਸੋ ਵੀ ਕਿਹਦੇ ਕੋਲੇ B S N L ਦਾ ਸਿਮ ਆ। ਸੋ ਸੇਮ ਉਹੀ ਪੈਟਰਨ ਤੇ ਇਹ ਚੀਜ਼ ਹੋ ਰਹੀ ਆ। ਆਪਾਂ ਨੂੰ ਲੱਗਦਾ ਵੀ ਯਾਰ ਮੀਟਰ ਤਾਂ ਇਹ ਵੀ ਬਿਜਲੀ ਤਾਂ ਇੱਕੋ ਹੀ ਤਾਰਾਂ ਵਿੱਚੋਂ ਆਉਂਦੀ ਆ, ਪਰ ਇਹ ਸਾਥੀਓ ਬੜਾ ਵੱਡਾ ਭੁਲੇਖਾ ਤੁਹਾਨੂੰ। ਇਹਨਾਂ ਨੇ ਜਿਵੇਂ ਟਾਵਰ ਤੋਂ ਸਿਗਨਲ ਲੈਣਾ, ਉਸੇ ਤਰੀਕੇ ਨਾਲ ਇਹਨਾਂ ਨੇ ਜਿਹੜੀ ਬਿਜਲੀ ਆ ਉਹ ਸਿਮ ਜਿਹੜਾ ਤੁਹਾਡਾ ਉਹ ਦੱਸੂਗਾ ਵੀ ਇਹ ਤੁਸੀਂ ਬਿਜਲੀ ਅਡਾਨੀ ਦੀ ਲੈ ਰਹੇ ਹੋ, ਟਾਟੇ ਦੀ ਲੈ ਰਹੇ ਹੋ, ਬਿਰਲੇ ਦੀ ਲੈ ਰਹੇ ਹੋ। ਤੁਹਾਡੇ ਛੇ ਰੁਪਏ ਯੂਨਿਟ ਦੇ ਮੁਕਾਬਲੇ ਇਹ ਦੋ ਰੁਪਏ ਯੂਨਿਟ ਦਾ ਰੇਟ ਰੱਖਣਗੇ, ਜਿਹਦੇ ਵਿੱਚੋਂ ਲੋਕ ਆਟੋਮੈਟਿਕ ਪ੍ਰਾਈਵੇਟੇਸ਼ਨ ਵੱਲ ਨੂੰ ਜਾਣਗੇ ਤੇ ਸਾਡੀ ਜਿਹੜੀ ਸਰਕਾਰੀ ਪੈਦਾਵਾਰ ਆ ਜਾਂ ਸਾਡੇ ਬਿਜਲੀ ਆ ਉਹ ਲੈਣੀ ਲੋਕ ਬੰਦ ਕਰ ਦੇਣਗੇ। ਤੇ ਜਦੋਂ ਸਾਡੇ ਖਪਤਕਾਰ ਨਾ ਰਹੇ ਤਾਂ ਸਾਡਾ ਜਿਹੜਾ ਮਹਿਕਮਾ ਉਹ ਆਟੋਮੈਟਿਕ ਹੀ ਉਹਦਾ ਭੋਗ ਪਾਉਣ ਦੀ ਇਹਨਾਂ ਦੀ ਸਾਥੀਓ ਤਿਆਰੀ ਆ। ਇਹ ਬੜਾ ਹੀ ਘਾਤਕ ਬਿੱਲ ਆ। ਸੋ ਇਹਦੇ ਲਈ ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਆ। ਬਹੁਤ ਸਾਰੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ ਵਿੱਚ ਨੇ। ਜਿਹੜਾ ਦੋ ਦੋ ਤਰੀਕ ਦਾ ਆਪਣਾ ਸੂਬਾ ਪੱਧਰੀ ਵਿਸ਼ਾਲ ਧਰਨਾ, ਉਸ ਦਿਨ ਛੁੱਟੀ ਵਾਲਾ ਦਿਨ ਆ। ਮੈਂ ਬੇਨਤੀ ਕਰੂੰਗਾ ਵੀ ਕਿਸੇ ਵੀ ਸਾਥੀ ਕੋਲੇ ਕੋਈ ਬਹਾਨਾ ਨਹੀਂ ਚਾਹੀਦਾ। ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਬਿਜਲੀ ਮੁਲਾਜ਼ਮ ਸਾਡੇ ਆ ਰਹੇ ਨੇ ਇਸ ਧਰਨੇ ਦੇ ਵਿੱਚ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ, ਬਿਜਲੀ ਮੰਤਰੀ ਦਾ ਪਿੱਟ ਸਿਆਪਾ ਕਰਨ ਲਈ, ਤੇ ਨਾਲ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਨਾਲ ਸਾਡੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ। ਉਹ ਵੀ ਵੱਡੀ ਗਿਣਤੀ ਦੇ ਵਿੱਚ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਸਾਥੀਓ ਲੜਾਈ ਬਹੁਤ ਲੰਬੀ ਆ। ਜਿੰਨਾ ਚਿਰ ਇਹ ਵਾਪਸ ਨਹੀਂ ਹੁੰਦਾ ਬਿੱਲ, ਆਪਣੀ ਜਿਹੜੀ ਲੜਾਈ ਆ ਉਹਨੂੰ ਜਾਰੀ ਰੱਖਣਾ ਪੈਣਾ। ਚੌਵੀ ਤਰੀਕ ਵਾਲੇ ਧਰਨੇ ਦੀ ਗੱਲ ਕਰੀਏ, ਉਹਦੇ ਮੁਕਾਬਲੇ ਲਗਭਗ ਥੋੜਾ ਬਹੁਤ ਫਰਕ ਹੋ ਸਕਦਾ ਗਿਣਤੀ ਦਾ, ਪਰ ਸਾਡੀ ਬੇਨਤੀ ਨੂੰ ਸਾਥੀਆਂ ਨੇ ਮੰਨਿਆ। ਅੱਜ ਥੋੜਾ ਜਿਹਾ ਟਿਕਾਅ ਬਣਾਇਆ ਤੇ ਪੰਡਾਲ ਦੇ ਵਿੱਚ ਸਾਥੀ ਬੈਠੇ ਰਹੇ। ਪਿਛਲੇ ਧਰਨੇ ਦੇ ਵਿੱਚ ਥੋੜਾ ਜਿਹਾ ਬਾਅਦ ਦੇ ਵਿੱਚ ਸਾਥੀ ਇੱਧਰ ਉੱਧਰ ਘੁੰਮਣ ਲੱਗੇ ਸੀ, ਕਿਉਂਕਿ ਸਾਥੀਓ ਜਦੋਂ ਤੁਸੀਂ ਬੈਠੋਗੇ, ਆਗੂਆਂ ਦੀ ਕੋਈ ਗੱਲਬਾਤ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਜਿਹੜੀਆਂ ਪਾਲਿਸੀਆਂ ਨੇ ਸਰਕਾਰਾਂ ਦੀਆਂ ਉਹ ਕਿੰਨੀਆਂ ਕੁ ਘਾਤਕ ਨੇ। ਸਾਡੇ ਅੱਜ ਘਰਾਂ ਨੂੰ ਵੇਚਣ ਦੀ ਗੱਲ ਹੋ ਰਹੀ ਆ। ਜਿੱਥੇ ਅਸੀਂ ਜਥੇਬੰਦੀਆਂ ਨੂੰ ਆਪਣੀ ਮਾਂ ਕਹਿੰਦੇ ਆ, ਉੱਥੇ ਅਸੀਂ ਆਪਣੀ ਜ਼ਮੀਨ ਨੂੰ ਵੀ ਮਾਂ ਕਹਿੰਦੇ ਆ। ਅੱਜ ਇਹ ਸਾਡੀ ਜ਼ਮੀਨ ਵੇਚਣ ਵਾਲੇ ਇਹਨਾਂ ਨੇ ਮਾੜੀ ਅੱਖ ਰੱਖੀ ਆ। ਸੋ ਹਰ ਇੱਕ ਜਿਹੜਾ ਸਾਡਾ ਸਾਥੀ ਆ ਉਹਦਾ ਫਰਜ਼ ਬਣਦਾ ਵੀ ਇਸ ਦੇ ਇਹਨਾਂ ਦੇ ਜ਼ਬਰ ਦਾ ਡਟ ਕੇ ਮੁਕਾਬਲਾ ਕਰੀਏ, ਕਿਉਂਕਿ ਤੁਸੀਂ ਦੇਖਦੇ ਹੋ ਇਹ ਸਰਕਾਰ ਕੀ ਕਰਦੀ ਆ, ਹਫ਼ਤੇ ਬਾਅਦ ਕੈਬਨਿਟ ਦੀ ਮੀਟਿੰਗ ਰੱਖ ਲੈਂਦੀ ਆ। ਤੁਸੀਂ ਦੱਸੋ ਵੀ ਮੀਟਿੰਗਾਂ ਦੇ ਵਿੱਚੋਂ ਨਿਕਲਦਾ ਕੀ ਆ? ਇਹਨਾਂ ਦੀ ਕੱਲ੍ਹ ਦੀ ਮੀਟਿੰਗ ਤੋਂ ਦੇਖ ਲਓ, ਆਹ ਦੇਤਾ ਜੀ ਕਾਰਪੋਰੇਟ ਨੂੰ, ਇਹਨਾਂ ਨੂੰ ਇੱਕ ਰੁਪਈਆ ਸਸਤੀ ਕਰਤੀ, ਇੱਕ ਰੁਪਈਆ ਆਮ ਲੋਕਾਂ ਲਈ ਇਹ ਕੀ ਕਰਦੇ ਨੇ ਤੁਹਾਡੇ ਸਾਹਮਣੇ ਆ। ਸੋ ਇਹਨਾਂ ਨੂੰ ਜਿੱਥੇ ਸਬਕ ਸਿਖਾਉਣ ਦੀ ਲੋੜ ਆ, ਉੱਥੇ ਨਾਲ ਹੀ ਆਪਣੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਆਹ ਦੋ ਤਰੀਕ ਵਾਲੇ ਧਰਨੇ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਉਹ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ, ਉਹਨਾਂ ਦੀਆਂ ਡਿਊਟੀਆਂ ਲਾ ਕੇ ਆਪਾਂ ਲੋਕਾਂ ਨੂੰ ਵੀ ਲਾਮਬੰਦ ਕਰਾਂਗੇ, ਜਾਗਰੂਕ ਕਰਾਂਗੇ, ਇਹਦੇ ਆਉਣ ਵਾਲੇ ਜਿਹੜੇ ਨੁਕਸਾਨ ਨੇ ਉਹਨਾਂ ਬਾਰੇ ਦੱਸਾਂਗੇ। ਕਿਉਂਕਿ ਸਾਥੀ ਜੀ, ਮੈਂ ਪਹਿਲਾਂ ਗੱਲ ਕਰ ਚੁੱਕਿਆ ਵੀ ਇਹ ਜਿਹੜੀਆਂ ਸਬਸਿਡੀਆਂ ਨੇ, ਜੇ ਹੁਣ ਕੋਈ ਸਰਕਾਰ ਸਿੱਧਾ ਸੋਚੇ ਵੀ ਬੰਦ ਕਰ ਦੂਗੀ, ਟਿਊਬਵੈੱਲਾਂ ਦੇ ਬਿੱਲ ਲਾ ਦੂਗੀ, ਲੋਕਾਂ ਦੇ ਘਰਾਂ ਦੇ ਬਿੱਲ ਲਾ ਦੂਗੀ, ਤਾਂ ਬਿਲਕੁਲ ਨਹੀਂ ਹੋ ਸਕਦਾ। ਉਹਦੇ ਲਈ ਇੱਕ ਇਹ ਸਿੱਧਾ ਸਿੱਧਾ ਇਹਨਾਂ ਨੇ ਜਿਹੜਾ ਰਾਹ ਕੱਢਿਆ ਵੀ ਜਿਹੜਾ ਇਹ ਬਿਜਲੀ ਐਕਟ ਦੋ ਹਜ਼ਾਰ ਪੱਚੀ ਆ, ਇਹਨੂੰ ਲਾਗੂ ਕਰੋ ਤੇ ਆਟੋਮੈਟਿਕਲੀ ਜਿਹੜਾ ਇਹ ਸਬਸਿਡੀਆਂ ਬੰਦ ਹੋ ਜਾਣਗੀਆਂ ਤੇ ਇਹਦੇ ਮੁਕਾਬਲੇ ਵਿੱਚ ਹੋਰ ਕੰਪਨੀਆਂ ਜਦੋਂ ਆ ਗਈਆਂ, ਉਹ ਆਟੋਮੈਟਿਕ ਜਿਹੜਾ ਮਹਿਕਮੇ ਦਾ ਭੋਗ ਪੈ ਜਾਵੇਗਾ। ਮੈਂ ਖਾਸ ਕਰ ਜਿਹੜੇ ਸਾਡੇ ਨਵੇਂ ਸਾਥੀ ਆ, ਬੱਚੇ ਆਉਂਦੇ ਆ ਮਹਿਕਮੇ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਉਹਨਾਂ ਨੂੰ ਹਜੇ ਜਾਣਕਾਰੀ ਘੱਟ ਆ, ਉਹਨਾਂ ਨੂੰ ਇਹਨਾਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆ ਕੇ ਉਹਨਾਂ ਨੂੰ ਬੈਠਣਾ ਚਾਹੀਦਾ, ਕਿਉਂਕਿ ਉਹਨਾਂ ਦਾ ਭਵਿੱਖ ਆ। ਬਹੁਤੇ ਸਾਰੇ ਜਿਹੜੇ ਸਾਡੇ ਆਗੂ ਸਾਥੀ ਨੇ, ਚਾਹੇ ਉਹ ਰਿਟਾਇਰੀ ਨੇ, ਦੂਸਰੇ ਵੀ ਨੇ, ਉਹਨਾਂ ਦੇ ਥੋੜਾ ਥੋੜਾ ਸਮਾਂ ਮਹਿਕਮੇ ਵਿੱਚ ਰਹਿੰਦਾ, ਪਰ ਉਹਨਾਂ ਦੀ ਲੰਮੀ ਨੌਕਰੀ ਪਈ ਆ। ਆਪਣੀ ਜਿਹੜੀ ਰੁਜ਼ਗਾਰ ਨੂੰ ਬਚਾਉਣ ਲਈ, ਆਪਣਾ ਚੁੱਲ੍ਹਾ ਚਲਾਉਣ ਲਈ ਇਹ ਜਿਹੜੀਆਂ ਲੜਾਈਆਂ ਨੇ, ਇਹ ਬਿਲਕੁਲ ਇਹਨਾਂ ਦੇ ਵਿੱਚ ਸ਼ਾਮਲ ਹੋਣ ਅਤੇ ਡਟ ਕੇ ਆਪਾਂ ਇਹ ਜ਼ਬਰ ਦਾ ਜਿਹੜਾ ਮੁਕਾਬਲਾ ਕਰੀਏ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਦੋ ਤਰੀਕ ਦਾ ਲਾਮਿਸਾਲ ਧਰਨਾ ਸੈਂਟਰ ਦੇ ਵਿੱਚ ਆਪਾਂ ਲਾਉਣ ਜਾ ਰਹੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਦਫ਼ਤਰੀ ਸਟਾਫ, ਮੈਂ ਗੱਲ ਜਾਂਦਾ ਜਾਂਦਾ ਕਰਦਾ ਵੀ ਚਾਰ ਬੀਬੀਆਂ ਜਿਹੜੀਆਂ ਸਵੇਰ ਤੋਂ ਬੈਠੀਆਂ ਰਹੀਆਂ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ। ਪਿਛਲੇ ਧਰਨੇ ਵਿੱਚ ਅਸੀਂ ਜਾ ਕੇ ਬੇਨਤੀ ਕੀਤੀ ਸਾਰਿਆਂ ਦੇ ਦਫ਼ਤਰਾਂ ਕਮਰਿਆਂ ਵਿੱਚ, ਉਸ ਦਿਨ ਵੀ ਪੰਦਰਾਂ ਦੇ ਲਗਭਗ ਬੀਬੀਆਂ ਆ ਗਈਆਂ ਸੀ, ਪਰ ਅੱਜ ਇਹ ਬੀਬੀਆਂ ਆਈਆਂ, ਇਹਨਾਂ ਦਾ ਧੰਨਵਾਦ। ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਤੁਹਾਡੇ ਦਫ਼ਤਰ ਨੇ, ਪੱਖੇ, ਏਸੀ, ਇਹ ਸਭ ਕੁਝ ਤਾਂ ਜੇ ਮਹਿਕਮਾ, ਸੋ ਬਾਰ-ਬਾਰ ਕਹਿਣ ਦੀ ਆਗੂਆਂ ਨੂੰ ਲੋੜ ਨਾ ਪਵੇ। ਸਾਰੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਇਸ ਲੜਾਈ ਨੂੰ ਲੜੀਏ। ਸੋ ਕਿਸੇ ਹੋਰ ਜਥੇਬੰਦੀ ਦੇ ਇੱਕ ਦੋ ਸਾਥੀ ਪਿੱਛੇ ਆਏ ਸੀ, ਉਹ ਵੀ ਕੋਈ ਗੱਲ ਕਰਕੇ ਗਏ ਸੀ, ਹੋ ਸਕਦਾ ਵੀ ਉਹਨਾਂ ਦਾ ਹਜੇ ਕੋਈ ਇਹਦੇ ਧਰਨੇ ਵਿੱਚ ਸ਼ਾਮਲ ਹੋਣ ਦਾ ਪ੍ਰੋਗਰਾਮ ਨਾ ਬਣਿਆ ਹੋਵੇ। ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਵਖਰੇਵੇਂ ਮਤਭੇਦ ਪਾਸੇ ਰੱਖ ਕੇ, ਕਿਉਂਕਿ ਇਕੱਠੇ ਹੋ ਕੇ ਲੜਨ ਦੀ ਜਿਹੜੀ ਲੜਾਈ ਹੈ, ਇਹਨੂੰ ਤਾਂ ਹੀ ਆਪਾਂ ਜਿੱਤ ਸਕਾਂਗੇ। ਸਾਰਿਆਂ ਨੂੰ ਇਸ ਲੜਾਈ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਜਿੱਤ ਲੜਦੇ ਲੋਕਾਂ ਦੀ।